ਹਾਂਜੀ ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅਸੀਂ ਹਰ ਰੋਜ਼ ਇੱਕ ਪਾਠ ਦਾ ਵਿਖਿਆਨ ਕਰਦੇ ਹਾਂ, ਅੱਜ ਉਹ ਪਾਠ ਦਾ ਪੰਦਰਵਾਂ ਦਿਨ ਹੈ। ਕਿੰਨਵਾਂ ਦਿਨ ਹੈ ਜੀ? ਪੰਦਰਵਾਂ ਦਿਨ ਹੈ। ਅੱਜ ਜਿਹੜਾ ਪਾਠ ਹੈ, ਉਸ ਪਾਠ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਸ਼ਹਾਦਤ ਦੇ ਰਾਹ ਉੱਤੇ। ਸ਼ਹਾਦਤ ਮਤਲਬ ਆਪਣੀ ਕੁਰਬਾਨੀ ਦੇਣਾ, ਸ਼ਹੀਦੀ। ਸ਼ਹਾਦਤ ਦੇ ਰਾਹ ਉੱਤੇ। ਆਡੀਓ ਰਾਹੀਂ ਧਿਆਨ ਨਾਲ ਸੁਣੋ।
ਪਿਆਰੇ ਵਿਦਿਆਰਥੀਓ, ਸਾਡੇ ਅੱਜ ਪੰਦਰਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਸ਼ਹਾਦਤ ਦੇ ਰਾਹ ਤੇ। ਗੰਗੂ ਦੇ ਸੂਹ ਦੇਣ ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਰਾਤ ਮੋਰਿੰਡੇ ਜੇਲ੍ਹ ਵਿੱਚ ਰੱਖਿਆ ਗਿਆ ਤੇ ਅਗਲੇ ਦਿਨ ਬੇੜੀਆਂ ਵਿੱਚ ਜਕੜ ਕੇ ਮੋਰਿੰਡੇ ਤੋਂ ਸਰਹਿੰਦ ਲਿਆਂਦਾ ਗਿਆ ਅਤੇ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ। ਇੱਕ ਉੱਚੀ ਇਮਾਰਤ ਜਿੱਥੇ ਸਿਰਫ਼ ਕੜਾਕੇ ਦੀ ਅੱਤ ਠੰਡੀ ਹਵਾ, ਸਿਰ ਤੇ ਕੋਈ ਛੱਤ ਨਹੀਂ, ਸਗੋਂ ਖੁੱਲ੍ਹੇ ਅਸਮਾਨ ਤੇ ਬਰਫ਼ ਵਰਗਾ ਠੰਡਾ ਫਰਸ਼ ਤੇ ਕੰਧਾਂ ਸਨ। ਮਾਤਾ ਗੁਜਰੀ ਜੀ ਸਾਰੀ ਰਾਤ ਪੋਤਰਿਆਂ ਨੂੰ ਆਪਣੀ ਗੋਦ ਵਿੱਚ ਲੈ ਕੇ ਸਾਖੀਆਂ ਸੁਣਾਉਂਦੇ ਤੇ ਗੁਰਬਾਣੀ ਦੇ ਸ਼ਬਦ ਗਾਉਂਦਿਆਂ ਹੌਸਲਾ ਦਿੰਦੇ ਰਹਿੰਦੇ। ਉਹਨਾਂ ਨੇ ਬੱਚਿਆਂ ਨੂੰ ਇਹੀ ਸਮਝਾਇਆ ਕਿ ਧਰਮ ਦਾ ਰਾਹ ਹੀ ਜੀਵਨ ਨੂੰ ਅਮਰ ਕਰਦਾ ਹੈ। ਅਗਲੇ ਦਿਨ ਉਹਨਾਂ ਨੂੰ ਵਜ਼ੀਰ ਖਾਨ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਦਰਬਾਰ ਭਰਿਆ ਹੋਇਆ ਸੀ। ਕਾਜ਼ੀ, ਮੁੱਲਾ, ਅਧਿਕਾਰੀ ਅਤੇ ਹੋਰ ਬੇਅੰਤ ਲੋਕ ਦਰਬਾਰ ਵਿੱਚ ਹਾਜ਼ਰ ਸਨ। ਵਜ਼ੀਰ ਖਾਨ ਨੇ ਬੱਚਿਆਂ ਨੂੰ ਵੇਖ ਕੇ ਨਰਮ ਸੁਰ ਵਿੱਚ ਕਿਹਾ, "ਬੱਚਿਓ, ਇਸਲਾਮ ਕਬੂਲ ਕਰ ਲਵੋ। ਅਸੀਂ ਤੁਹਾਨੂੰ ਮਹਿਲਾਂ ਵਿੱਚ ਰੱਖਾਂਗੇ, ਖਜ਼ਾਨਿਆਂ ਨਾਲ ਨਿਵਾਜ਼ਾਂਗੇ, ਤੁਸੀਂ ਰਾਜੇ ਬਣੋਗੇ।" ਪਰ ਉਹ ਨਿੱਕੇ ਸੂਰਮੇ ਨਿਸ਼ਚੇ ਨਾਲ ਖੜ੍ਹੇ ਰਹੇ। ਬਾਬਾ ਜ਼ੋਰਾਵਰ ਸਿੰਘ ਜੀ ਦੀਆਂ ਅੱਖਾਂ ਚਮਕ ਰਹੀਆਂ ਸਨ। ਇਹ ਪ੍ਰਸੰਗ ਤਿੰਨ ਦਿਨ ਜਾਰੀ ਰਿਹਾ।
ਹਾਂਜੀ ਪਿਆਰੇ ਵਿਦਿਆਰਥੀਓ, ਹੁਣ ਅਸੀਂ ਵੇਖਦੇ ਹਾਂ ਵੀ ਅਸੀਂ ਕੱਲ੍ਹ ਵੀ ਤੁਹਾਨੂੰ ਦੋ ਪਾਠਾਂ ਦਾ ਵਿਖਿਆਨ ਸੁਣਾਇਆ ਸੀ ਨਾ, ਤੇ ਪਹਿਲਾਂ ਵੀ ਆਪਾਂ ਸੁਣਦੇ ਰਹੇ ਹਾਂ। ਹੁਣ ਕੁਝ ਤਾਂ ਅੱਜ ਦੇ ਪਾਠ ਦੇ ਵਿਖਿਆਨ ਚੋਂ ਤੇ ਕੁਝ ਪਿਛਲੇ ਪਿਛਲੇ ਪਾਠਾਂ ਚੋਂ ਤੁਹਾਨੂੰ ਮੈਂ ਕੁਐਸਚਨ ਪੁੱਛਣਾ, ਦੇਖਦੇ ਹਾਂ ਕਿਹਨੂੰ ਕਿਹਨੂੰ ਯਾਦ ਆਉਂਦਾ। ਠੀਕ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀ?
ਪਟਨਾ ਸਾਹਿਬ।
ਕਿਤਨੇ ਕਿੱਥੇ ਹੋਇਆ ਸੀ ਜੀ?
ਪਟਨਾ ਸਾਹਿਬ।
ਪਟਨਾ ਸ਼ਹਿਰ। ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਪਣੇ ਪਰਿਵਾਰ ਦੇ ਨਾਲ ਵਿਛੋੜਾ ਕਿੱਥੇ ਪਿਆ ਸੀ?
ਸਰਸਾ ਨਦੀ ਨਦੀ
ਸਰਸਾ ਸਰਸਾ ਨਦੀ ਤੇ। ਉੱਥੇ ਹੁਣ ਕੋਈ ਗੁਰਦੁਆਰਾ ਸਾਹਿਬ ਬਣਿਆ ਹੋਇਆ ਯਾਦ ਹੋਵੇ? ਕਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ?
ਪਰਿਵਾਰ ਵਿਛੋੜਾ।
ਕਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ?
ਪਰਿਵਾਰ ਵਿਛੋੜਾ।
ਪਰਿਵਾਰ ਵਿਛੋੜਾ। ਤੇ ਜਦੋਂ ਉੱਥੇ ਪਰਿਵਾਰ ਵਿਛੜ ਗਿਆ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਜਦੋਂ ਜੰਗਲਾਂ ਦੇ ਵਿੱਚ ਦੀ ਲੰਘ ਰਹੇ ਸੀ ਤੇ ਉਹਨਾਂ ਨੂੰ ਕੌਣ ਮਿਲਿਆ?
ਰਸੋਈਆ।
ਗੰਗੂ ਰਸੋਈਆ।
ਰਸੋਈਆ।
ਗੰਗੂ ਰਸੋਈਆ ਉਹਨਾਂ ਨੂੰ ਕਿੱਥੇ ਲੈ ਗਿਆ? ਪਹਿਲਾਂ ਆਪਣੇ ਘਰ, ਆਪਣੇ ਘਰ ਲੈ ਕੇ ਗਿਆ ਤੇ ਗੰਗੂ ਨੇ ਕੀ ਕੀਤਾ?
ਸੋਨੇ ਦੀ ਉਹ ਚੁਰਾ ਮੋਹਰਾਂ ਚੁਰਾ ਲਈ।
ਸੋਨੇ ਦੀਆਂ ਮੋਹਰਾਂ ਦੀ ਥੈਲੀ ਸੀ ਜਿਹੜੀ ਉਹ ਚੋਰੀ ਕਰ ਲਈ ਸੀ।
ਚੁਰਾ
ਜਦੋਂ ਉਹਨੇ ਉਹ ਥੈਲੀ ਚੋਰੀ ਕਰ ਲਈ ਤਾਂ ਮਾਤਾ ਜੀ ਨੇ ਪੁੱਛਿਆ ਕਿ ਗੰਗੂ, ਤੂੰ ਕਿਤੇ ਸਾਂਭ ਕੇ ਰੱਖੀ ਨੇ? ਠੀਕ ਹੈ। ਤੇ ਗੰਗੂ ਨੇ ਕੀ ਜਵਾਬ ਦਿੱਤਾ?
ਤੁਸੀਂ ਤੇ ਚੋਰੀ ਇਲਜ਼ਾਮ ਲਾਉਂਦੇ ਹੋ।
ਕਿ ਤੁਸੀਂ ਮੇਰੇ ਤੇ ਕਾਹਦਾ ਇਲਜ਼ਾਮ ਲਾਉਂਦੇ ਹੋ?
ਚੋਰੀ ਦਾ।
ਚੋਰੀ ਦਾ। ਫਿਰ ਉਹਨੇ ਗੁੱਸੇ 'ਚ ਆ ਕੇ ਕੀ ਕੀਤਾ? ਸਰਹੰਦ ਜਾ ਕੇ ਸ਼ਿਕਾਇਤ ਕਰ ਦਿੱਤੀ। ਸਰਹੰਦ ਜਾ ਕੇ ਸ਼ਿਕਾਇਤ ਕੀਤੀ ਤਾਂ ਪੁਲਿਸ ਆ ਕੇ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਫੜ ਲੈ ਗਏ ਸੀ। ਫਿਰ ਉਹਨਾਂ ਨੂੰ ਕੈਦ ਕਰਕੇ ਕਿੱਥੇ ਰੱਖਿਆ ਗਿਆ? ਪਹਿਲਾਂ ਮੋਰਿੰਡੇ ਜੇਲ੍ਹ 'ਚ, ਫਿਰ ਮੋਰਿੰਡੇ ਤੋਂ ਕਿੱਥੇ ਲੈ ਕੇ ਗਏ?
ਸਰਹੰਦ।
ਸਰਹੰਦ। ਸਰਹੰਦ ਉਹਨਾਂ ਨੂੰ ਕਿੱਥੇ ਕੈਦ ਕਰਕੇ ਰੱਖਿਆ?
ਠੰਡੇ ਬੁਰਜ।
ਠੰਡੇ ਬੁਰਜ 'ਚ। ਕਿੰਨੇ ਦਿਨ ਕਚਹਿਰੀ ਲੱਗੀ ਸੀ?
ਤਿੰਨ।
ਕਿੰਨੇ ਦਿਨ ਕਚਹਿਰੀ ਲੱਗੀ ਸੀ?
ਤਿੰਨ ਦਿਨ।
ਤਿੰਨ ਦਿਨ ਕਚਹਿਰੀ ਲੱਗੀ ਸੀ। ਤਿੰਨ ਦਿਨ ਕਚਹਿਰੀ ਲੱਗਣ ਤੋਂ ਬਾਅਦ ਉਹਨਾਂ ਨੂੰ ਕਿਹੜੀ ਸਜ਼ਾ ਸੁਣਾਈ ਗਈ?
ਨੀਹਾਂ ਦੇ ਵਿੱਚ ਚਿਣ ਦੇਣਾ।
ਨੀਹਾਂ ਦੇ ਵਿੱਚ ਤੇ ਉਹਨਾਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ।
ਚਿਣ ਦੇਣਾ।
ਠੀਕ ਹੈ ਜੀ, ਬਹੁਤ ਵਧੀਆ, ਤੁਸੀਂ ਬਹੁਤ ਵਧੀਆ ਯਾਦ ਰੱਖਿਆ। ਐਵੇਂ ਹੀ ਜੋ ਤੁਹਾਨੂੰ ਡੇਲੀ ਦੱਸਿਆ ਜਾਊਗਾ ਯਾਦ ਰੱਖਣਾ, ਕਦੇ ਵੀ ਪੁੱਛ ਸਕਦਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।